ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਰੋਜ਼ਾਨਾ ਰਾਸ਼ੀਫਲ ਲੈ ਕੇ ਹਾਜ਼ਰ ਹਾਂ, ਜਿੱਥੇ ਤੁਸੀਂ ਜਾਣੋਗੇ ਆਪਣੇ ਦਿਨ ਦੀ ਸਥਿਤੀ, ਸੁਝਾਅ ਅਤੇ ਸੰਭਾਵਨਾ। ਅੱਜ ਦਾ ਦਿਨ ਇਹਨਾਂ ਰਾਸ਼ੀਆਂ ਲਈ ਕਿਵੇਂ ਰਹੇਗਾ, ਜਾਣੋ ਕੀ ਕਹਿੰਦੇ ਹਨ ਤੁਹਾਡੇ ਖੁਸ਼ਕਿਸਮਤ ਸਿਤਾਰੇ। ਅੱਜ ਤੁਹਾਡਾ ਦਿਨ ਕਿਹੋ ਜਿਹਾ ਰਹੇਗਾ, ਆਓ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਮੇਖ ਰਾਸ਼ੀਫਲ ਦੀ। ਆਤਮ ਵਿਸ਼ਵਾਸ ਨਾਲ ਭਰਪੂਰ ਰਹੇਗਾ, ਮਾਤਾ ਦੀ ਸਿਹਤ ਵਿੱਚ ਸੁਧਾਰ ਹੋਵੇਗਾ, ਪਰਿਵਾਰ ਵਿੱਚ ਧਾਰਮਿਕ ਕਾਰਜ ਹੋ ਸਕਦੇ ਨੇ, ਵਾਧੂ ਖਰਚੇ ਹੋਣਗੇ। ਗੱਲਬਾਤ ਵਿੱਚ ਥੋੜ੍ਹਾ ਜਿਹਾ ਧੀਰਜ ਲੱਗੋ ਰੱਖੋ, ਜ਼ਿਆਦਾ ਗੁੱਸੇ ਤੋਂ ਬਚੋ, ਜੀਵਨ ਦੁਖਦਾਈ ਵੀ ਹੋ ਸਕਦਾ। ਤੁਹਾਨੂੰ ਆਪਣੇ ਜੀਵਨ ਸਾਥੀ ਤੋਂ ਸਹਿਯੋਗ ਮਿਲੇਗਾ। ਕਾਰਜਸਥਾਨ ਵਿੱਚ ਤਬਦੀਲੀ ਸੰਭਵ ਹੈ। ਕਿਸੇ ਮਿੱਤਰ ਦੀ ਮਦਦ ਨਾਲ ਕਾਰੋਬਾਰੀ ਸਥਿਤੀ ਵਿੱਚ ਸੁਧਾਰ ਹੋ ਸਕਦਾ। ਅੱਗੇ ਗੱਲ ਕਰਦੇ ਹਾਂ ਵ੍ਰਿਸ਼ਭ ਰਾਸ਼ੀਫਲ ਦੀ। ਮਨ ਖੁਸ਼ ਰਹੇਗਾ, ਗੱਲਬਾਤ ਵਿੱਚ ਧੀਰਜ ਰੱਖੋ, ਲਿਖਤੀ ਅਤੇ ਬੌਧਿਕ ਕੰਮਾਂ ਵਿੱਚ ਰੁਝੇਵੇਂ ਵਧਣਗੇ, ਵਿੱਦਿਅਕ ਕੰਮਾਂ ਦੇ ਸੁਖਦ ਨਤੀਜੇ ਮਿਲਣਗੇ, ਨੌਕਰੀ ਵਿੱਚ ਤਬਦੀਲੀ ਦੀ ਸੰਭਾਵਨਾ ਹੈ। ਕਾਰਜਸਥਾਨ ਤੇ ਅਨੁਕੂਲ ਸਥਿਤੀਆਂ ਰਹਿਣਗੀਆਂ, ਬਹੁਤ ਮਿਹਨਤ ਕਰਨੀ ਪਵੇਗੀ, ਆਮਦਨ ਦੀ ਸਥਿਤੀ ਵਿੱਚ ਸੁਧਾਰ ਹੋਏਗਾ, ਉੱਚੀ ਪਦਵੀ ਪ੍ਰਾਪਤ ਹੋ ਸਕਦੀ ਹੈ, ਕੰਮਕਾਜ ਵਿੱਚ ਤੁਹਾਨੂੰ ਸੰਘਰਸ਼ ਕਰਨਾ ਪੈ ਸਕਦਾ ਹੈ। ਅੱਗੇ ਗੱਲ ਕਰਦੇ ਹਾਂ ਮਿਥੁਨ ਰਾਸ਼ੀਫਲ ਦੀ। ਬੋਲੀ ਵਿੱਚ ਮਿਠਾਸ ਰਹੇਗੀ, ਪਰ ਭਾਵਨਾਵਾਂ ਤੇ ਕਾਬੂ ਰੱਖੋ। ਪਰਿਵਾਰ ਵਿੱਚ ਸਦਭਾਵਨਾ ਬਣਾਈ ਰੱਖੋ, ਵਿੱਦਿਅਕ ਕੰਮਾਂ ਤੇ ਧਿਆਨ ਦਿਓ, ਨੌਕਰੀ ਵਿੱਚ ਆਮਦਨ ਦਾ ਵਾਧਾ ਹੋਏਗਾ, ਜ਼ਿਆਦਾ ਖਰਚਿਆਂ ਦੀ ਸਥਿਤੀ ਤੋਂ ਤੁਸੀਂ ਪਰੇਸ਼ਾਨ ਹੋਵੋਗੇ। ਗੱਲਬਾਤ ਵਿੱਚ ਥੋੜ੍ਹਾ ਜਿਹਾ ਧੀਰਜ ਰੱਖੋ। ਕੰਮਕਾਜ ਵਿੱਚ ਥੋੜ੍ਹੀਆਂ ਜਿਹੀਆਂ ਮੁਸ਼ਕਲਾਂ ਆ ਸਕਦੀਆਂ ਨੇ। ਕਿਸੇ ਦੋਸਤ ਦੀ ਮਦਦ ਨਾਲ ਤੁਹਾਨੂੰ ਕਾਰੋਬਾਰ ਦੇ ਮੌਕੇ ਮਿਲ ਸਕਦੇ ਹਨ। ਅੱਗੇ ਗੱਲ ਕਰਦੇ ਹਾਂ ਕਰਕ ਰਾਸ਼ੀਫਲ ਦੀ। ਮਨ ਵਿੱਚ ਸ਼ਾਂਤੀ ਅਤੇ ਪ੍ਰਸੰਨਤਾ ਰਹੇਗੀ, ਆਤਮ ਵਿਸ਼ਵਾਸ ਹੋਏਗਾ, ਨੌਕਰੀ ਵਿੱਚ ਤਰੱਕੀ ਲਈ ਰਾਹ ਪੱਧਰਾ ਹੋਏਗਾ, ਸੱਤਾਧਾਰੀ ਪ੍ਰਸ਼ਾਸਨ ਤੋਂ ਮਦਦ ਮਿਲੇਗੀ, ਆਮਦਨ ਵਧੇਗੀ, ਪਰਿਵਾਰ ਵਿੱਚ ਕਿਸੇ ਬਜ਼ੁਰਗ ਤੋਂ ਪੈਸਾ ਮਿਲਣ ਦੀ ਸੰਭਾਵਨਾ ਹੈ। ਆਪਣੀ ਭਾਵਨਾਵਾਂ ਤੇ ਕਾਬੂ ਵਿੱਚ ਰੱਖੋ, ਭੈਣ ਭਰਾਵਾਂ ਤੋਂ ਸਹਿਯੋਗ ਮਿਲ ਸਕਦਾ। ਧਾਰਮਿਕ ਕੰਮਾਂ ਵਿੱਚ ਥੋੜ੍ਹਾ ਜਿਹਾ ਵਿਅਸਤ ਹੋ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਸਿੰਘ ਰਾਸ਼ੀਫਲ ਦੀ। ਥੋੜ੍ਹਾ ਜਿਹਾ ਤੁਸੀਂ ਸੰਯਮ ਰੱਖੋ। ਪਰਿਵਾਰ ਦੇ ਨਾਲ ਕਿਸੇ ਧਾਰਮਿਕ ਸਥਾਨ ਤੇ ਜਾਣ ਦੀ ਯੋਜਨਾਵਾਂ ਬਣ ਸਕਦੀ ਹੈ। ਆਲੇ ਦੁਆਲੇ ਹੋਰ ਭੱਜਣਾ ਪਵੇਗਾ। ਸੁਭਾਅ ਵਿੱਚ ਚਿੜਚਿੜਾਪਨ ਰਹੇਗਾ। ਮਾਤਾ ਦੀ ਸਿਹਤ ਸੰਬੰਧੀ ਸਮੱਸਿਆਵਾਂ ਹੋ ਸਕਦੀਆਂ ਹਨ। ਅੱਗੇ ਗੱਲ ਕਰਦੇ ਹਾਂ ਕੰਨਿਆ ਰਾਸ਼ੀਫਲ ਦੀ। ਮਨ ਖੁਸ਼ ਰਹੇਗਾ, ਫਿਰ ਵੀ ਗੱਲਬਾਤ ਵਿੱਚ ਸ਼ਾਂਤੀ ਰੱਖੋ। ਨੌਕਰੀ ਵਿੱਚ ਤਰੱਕੀ ਦੀ ਸੰਭਾਵਨਾ ਹੈ, ਆਮਦਨ ਵਧੇਗੀ, ਇੱਜ਼ਤ ਪ੍ਰਾਪਤ ਹੋਏਗੀ, ਦੋਸਤਾਂ ਨਾਲ ਮੁਲਾਕਾਤ ਹੋਏਗੀ। ਆਪਣੇ ਮਨ ਤੇ ਭਰੋਸਾ ਰੱਖੋ, ਥੋੜ੍ਹੀ ਜਿਹੀ ਮਾਨਸਿਕ ਸ਼ਾਂਤੀ ਰਹੇਗੀ। ਕੱਪੜਿਆਂ ਤੇ ਥੋੜ੍ਹਾ ਜਿਹਾ ਖਰਚ ਵਧੇਗਾ। ਤੁਹਾਨੂੰ ਆਪਣੀ ਮਾਂ ਦੀ ਵਿੱਤੀ ਸਹਾਇਤਾ ਮਿਲ ਸਕਦੀ। ਤਰੱਕੀ ਦਾ ਰਾਹ ਪੱਧਰਾ ਹੋਏਗਾ। ਆਪਣੀ ਸਿਹਤ ਵੱਲ ਥੋੜ੍ਹਾ ਜਿਹਾ ਧਿਆਨ ਰੱਖੋ ਅਤੇ ਤੁਸੀਂ ਕਿਸੇ ਯਾਤਰਾ ਤੇ ਵੀ ਜਾ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਤੁਲਾ ਰਾਸ਼ੀਫਲ ਦੀ। ਤੁਸੀਂ ਥੋੜ੍ਹਾ ਜਿਹਾ ਗੁੱਸੇ ਤੋਂ ਬਚੋ। ਕਾਰੋਬਾਰੀ ਵਿੱਚ ਬਦਲਾਅ ਦੀ ਸੰਭਾਵਨਾ ਹੈ।
ਤੁਹਾਨੂੰ ਕਿਸੇ ਦੋਸਤ ਤੋਂ ਸਹਿਯੋਗ ਮਿਲ ਸਕਦਾ। ਮਿਹਨਤ ਹੋਰ ਵੀ ਹੋਏਗੀ, ਲਾਭ ਦੇ ਮੌਕੇ ਮਿਲਣਗੇ। ਆਤਮ ਵਿਸ਼ਵਾਸ ਦੀ ਕਮੀ ਰਹੇਗੀ, ਪਰਿਵਾਰ ਤੋਂ ਸਹਿਯੋਗ ਮਿਲ ਸਕਦਾ ਹੈ। ਸੁਭਾਅ ਵਿੱਚ ਚਿੜਚਿੜਾਪਨ ਰਹੇਗਾ, ਪਰਿਵਾਰ ਵਿੱਚ ਆਪਸੀ ਮਤਭੇਦ ਹੋ ਸਕਦੇ ਹਨ। ਆਪਣੀ ਸਿਹਤ ਪ੍ਰਤੀ ਸੁਚੇਤ ਰਹੋ, ਵਪਾਰ ਵਿੱਚ ਜ਼ਿਆਦਾ ਮਿਹਨਤ ਹੋਏਗੀ। ਅੱਗੇ ਗੱਲ ਕਰਦੇ ਹਾਂ ਵ੍ਰਿਸ਼ਚਿਕ ਰਾਸ਼ੀਫਲ ਦੀ। ਮਨ ਖੁਸ਼ ਰਹੇਗਾ, ਕੱਪੜਿਆਂ ਦੇ ਪ੍ਰਤੀ ਰੁਚੀ ਵੱਧ ਸਕਦੀ ਹੈ। ਪਰਿਵਾਰਕ ਜੀਵਨ ਖੁਸ਼ਹਾਲ ਰਹੇਗਾ। ਪਿਤਾ ਦੀ ਸਿਹਤ ਦਾ ਧਿਆਨ ਰੱਖੋ। ਖਰ ਤੁਹਾਡਾ ਥੋੜ੍ਹਾ ਜਿਹਾ ਖਰਚਾ ਵੱਧ ਸਕਦਾ, ਸੁਭਾਅ ਵਿੱਚ ਚਿੜਚਿੜਾਪਨ ਹੋ ਸਕਦਾ ਹੈ। ਤੁਹਾਨੂੰ ਪਰਿਵਾਰ ਦੇ ਕਿਸੇ ਬਜ਼ੁਰਗ ਤੋਂ ਪੈਸਾ ਮਿਲ ਸਕਦਾ ਹੈ। ਸਚਿਨ ਧਨ ਵਿੱਚ ਵਾਧਾ ਹੋਏਗਾ। ਕੰਮਕਾਜ ਵਿੱਚ ਮੁਸ਼ਕਲਾਵਾਂ ਆ ਸਕਦੀਆਂ ਹਨ। ਬੇਲੋੜੇ ਵਿਵਾਦਾਂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰੋ। ਅੱਗੇ ਗੱਲ ਕਰਦੇ ਹਾਂ ਆਪਾਂ ਧਨੂ ਰਾਸ਼ੀਫਲ ਦੀ। ਆਤਮ ਵਿਸ਼ਵਾਸ ਰਹੇਗਾ, ਜ਼ਿਆਦਾ ਉਤਸ਼ਾਹ ਹੋਣ ਤੋਂ ਬਚੋ। ਵਿੱਦਿਅਕ ਕੰਮਾਂ ਵਿੱਚ ਸੁਖਦ ਨਤੀਜੇ ਮਿਲਣਗੇ। ਮਿੱਠੇ ਭੋਜਨ ਵੱਲ ਝੁਕਾਅ ਵੱਧ ਸਕਦਾ ਹੈ। ਸੁਭਾਅ ਵਿੱਚ ਚਿੜਚਿੜਾਪਨ ਹੋ ਸਕਦਾ ਹੈ। ਆਪਣੀ ਸਿਹਤ ਪ੍ਰਤੀ ਸੁਚੇਤ ਰਹੋ। ਆਲਸ ਦੀ ਬਹੁਤਾਤ ਰਹੇਗੀ। ਪਰਿਵਾਰਕ ਵਿੱਚ ਸਮੱਸਿਆਵਾਂ ਆ ਸਕਦੀਆਂ ਹਨ। ਤੁਹਾਨੂੰ ਪਰੇਸ਼ਾਨੀ ਜੋ ਤੁਹਾਨੂੰ ਤੁਹਾਡੇ ਮਨ ਵਿੱਚ ਪਰੇਸ਼ਾਨੀ ਹੋ ਸਕਦੀ। ਧਾਰਮਿਕ ਸਰੀਰ ਪ੍ਰਤੀ ਰੁਚੀ ਵੱਧ ਸਕਦੀ ਹੈ। ਅੱਗੇ ਗੱਲ ਕਰਦੇ ਹਾਂ ਆਪਾਂ ਮਕਰ ਰਾਸ਼ੀ ਫਲ ਦੀ। ਕਾਰੋਬਾਰ ਵਿੱਚ ਵਾਧਾ ਹੋਏਗਾ। ਵਿਦੇਸ਼ ਯਾਤਰਾ ਲਾਭਦਾਇਕ ਰਹੇਗੀ। ਚੰਗੀ ਹਾਲਤ ਵਿੱਚ ਹੋਣਾ, ਪਰਿਵਾਰ ਤੋਂ ਸਹਿਯੋਗ ਮਿਲੇਗਾ। ਆਮਦਨ ਵਿੱਚ ਵਾਧਾ ਹੋਏਗਾ। ਮਨ ਵਿੱਚ ਨਕਾਰਾਤਮਕ ਪ੍ਰਭਾਵ ਹੋ ਸਕਦਾ ਹੈ। ਸੁਭਾਅ ਵਿੱਚ ਜਿੱਦ ਜਿੱਦ ਰਹੇਗੀ। ਨੌਕਰੀ ਵਿੱਚ ਅਫਸਰਾਂ ਦੇ ਨਾਲ ਮਤਭੇਦ ਹੋ ਸਕਦੇ ਹਨ। ਸੁਭਾਅ ਵਿੱਚ ਚਿੜਚਿੜਾਪਨ ਹੋ ਸਕਦਾ ਹੈ। ਅੱਗੇ ਗੱਲ ਕਰਦੇ ਹਾਂ ਕੁੰਭ ਰਾਸ਼ੀ ਫਲ ਦੀ। ਸੁਖਵਾਨ ਵੱਧ ਸਕਦਾ। ਆਪਣੀ ਮਾਂ ਤੋਂ ਤੁਹਾਨੂੰ ਸੰਗਤ ਮਿਲੇਗੀ। ਚੰਗੀ ਹਾਲਤ ਵਿੱਚ ਆਲੇ ਦੁਆਲੇ ਦੀ ਭੀੜ ਵੱਧ ਸਕਦੀ ਹੈ। ਆਤਮ ਵਿਸ਼ਵਾਸ ਵਿੱਚ ਕਮੀ ਆਏਗੀ। ਆਮਦਨ ਵਿੱਚ ਕਮੀ ਅਤੇ ਖਰਚ ਦੀ ਵਾਧੇ ਦੀ ਸਥਿਤੀ ਰਹੇਗੀ। ਧਾਰਮਿਕ ਕੰਮਾਂ ਵਿੱਚ ਰੁਚੀ ਵਧੇਗੀ। ਪਿਤਾ ਦੀ ਸਿਹਤ ਸੰਬੰਧੀ ਸਮੱਸਿਆਵਾਂ ਆ ਸਕਦੀਆਂ ਹਨ। ਪਰਿਵਾਰ ਵਿੱਚ ਆਪਸੀ ਕਲੇਸ਼ ਹੋ ਸਕਦਾ ਹੈ। ਅੱਗੇ ਗੱਲ ਕਰਦੇ ਹਾਂ ਮੀਨ ਰਾਸ਼ੀਫਲ ਦੀ। ਵਿੱਦਿਅਕ ਕੰਮਾਂ ਵਿੱਚ ਰੁਚੀ ਵਧੇਗੀ। ਤੁਹਾਨੂੰ ਆਪਣੇ ਕਾਰਜ ਸਥਾਨ ਵਿੱਚ ਸਫਲਤਾ ਮਿਲੇਗੀ। ਇੱਜ਼ਤ ਪ੍ਰਾਪਤ ਹੋਏਗੀ। ਚੰਗੀ ਹਾਲਤ ਵਿੱਚ ਹੋਣਾ, ਯਾਤਰਾ ਦੇ ਖਰਚੇ ਵੱਧ ਸਕਦੇ ਨੇ। ਮਨ ਵਿੱਚ ਨਿਰਾਸ਼ਾ ਅਤੇ ਅਸੰਤੁਸ਼ਟੀ ਦੀ ਭਾਵਨਾ ਰਹੇਗੀ। ਵਿੱਦਿਅਕ ਕੰਮਾਂ ਦੇ ਸੁਖਦ ਨਤੀਜੇ ਮਿਲਣਗੇ। ਦੋਸਤਾਂ ਤੋਂ ਸਹਿਯੋਗ ਮਿਲ ਸਕਦਾ। ਆਮਦਨ ਦੀ ਸਥਿਤੀ ਵਿੱਚ ਸੁਧਾਰ ਹੋਏਗਾ। ਤੁਹਾਨੂੰ ਆਪਣੇ ਬੱਚਿਆਂ ਤੋਂ ਚੰਗੀ ਖਬਰ ਮਿਲ ਸਕਦੀ ਹੈ।